ਸਾਉਣ ਦੇ ਸ਼ਰਾਟੇ ਵਿੱਚ ਭਿੱਜ ਗਿਆ, ਮੈਨੂੰ ਛਤਰੀ ਦੇ ਹੇਠ ਲੁਕਾ ਲਾ। ਅੱਜ ਯਾਰ ਸਰੀਰ ਵੀ ਨਾ ਸਾਥ ਹੀ ਦਿੰਦਾ, ਲੱਗਦਾ ਨਹੀਂ। ਆਹ ਆਪਾਂ ਨੇ ਪੀਜ਼ਾ ਬਣਾਇਆ ਹੈ। ਟਾਈਮ ਸਵੇਰ ਦੇ ਸਵਾ ਗਿਆਰਾਂ ਹੋ ਗਏ ਆ। ਬਾਹਰ ਦਾ ਮੌਸਮ ਦੇਖੋ ਕਿਦਾਂ ਦਾ ਅੱਜ ਵੀ। ਅੱਜ ਵੀ ਮੀਂਹ ਪੈ ਰਿਹਾ ਮਿੱਤਰੋ, ਅੱਜ ਵੀ ਮੀਂਹ ਪੈ ਰਿਹਾ। ਅੱਜ ਪੰਦਰਵਾਂ ਸੋਲ੍ਹਵਾਂ ਦਿਨ ਹੈ ਰੋਮ ਦੇ ਵਿੱਚ ਐਦਾਂ ਹੀ ਬਾਰਿਸ਼ ਦਾ। ਬਸ ਬੁਰਾ ਹਾਲ ਹੈ। ਮੈਂ ਇਦਾਂ ਮੀਂਹ ਪਈ ਜਾ ਰਿਹਾ ਬਸ ਸਵੇਰ ਤੇ ਸ਼ਾਮ ਤੱਕ, ਰਾਤ ਨੂੰ ਬਸ ਐਦਾਂ ਹੀ ਆ। ਹਮਾਰੀ ਪੈਂਥੀ ਕਹਾਂ ਬੈਠ ਗਈ ਹੈ ਆਕਰ? ਤੁਸੀਂ ਬਾਹਰ ਆ ਕੇ ਬੈਠ ਗਏ ਹੋ, ਤੁਸੀਂ ਬਾਹਰ ਆ ਕੇ ਬੈਠ ਗਏ ਹੋ। ਅੰਦਰ ਚਲੋ ਪੁੱਤ, ਅੰਦਰ, ਅੰਦਰ ਚਲੋ ਪੁੱਤ, ਅੰਦਰ, ਅੰਦਰ ਚਲੋ ਪੁੱਤ, ਅੰਦਰ, ਅੰਦਰ ਚਲੋ। ਦਰਵਾਜ਼ਾ ਬੰਦ ਕਰਤਾ ਬਾਈ, ਚਲੋ ਅੰਦਰ ਤੂੰ। ਆਹ ਦੇਖੋ ਇੱਧਰ ਕੱਪੜੇ ਮੈਂ ਤਾਂ ਸੁੱਕਣੇ ਪਏ ਵੇ ਬਾਹਰ। ਮੈਂ ਕਿਹਾ ਜਿਹੜੇ ਮੀਂਹ ਜਿਹਾ ਪੈਂਦਾ ਨਾ, ਸਲਾਬ ਜਿਹੜੀ ਹੈ, ਕੱਪੜੇ ਸੁੱਕਦੇ ਹੀ ਨਹੀਂ ਹੈਗੇ।
ਹਾਂਜੀ।
ਮੈਂ ਤਿੰਨ ਚਾਰ ਕੋਟੀਆਂ ਪਾ ਪਾ ਦੇਖ ਲਈਆਂ, ਬਸ ਜੇ ਪਾਉਂਦੇ ਆ ਠੰਡੀ ਲੱਗੀ ਜਾਂਦੀ, ਪ੍ਰੈਸ ਵੀ ਕਰ ਲੈ ਫਿਰ ਵੀ ਨਹੀਂ ਗੱਲ ਬਣਦੀ ਹੈਗੀ।
ਸੁੱਕਦੇ ਹੀ ਨਹੀਂ ਜੀ। ਹਾਂਜੀ, ਉਦਾਂ ਹੀ ਸਿੱਲ ਅੰਦਰ ਹੀ ਰਹਿੰਦੀ ਆ, ਪਤਾ ਨਹੀਂ ਕਿਉਂ ਬਾਹਰ ਨਹੀਂ ਨਿਕਲਦੀ।
ਹਾਂ, ਆ ਤਾਂ ਹੀਟਰ ਲਾਇਆ ਹੋਇਆ ਕੋਲ, ਹੀਟਰ ਜਾ ਕੇ ਮਾੜਾ ਲੱਗਦਾ ਵੀ ਹਾਂ ਚੱਲ ਤਰਾਸ ਆ ਜਾਊਗਾ ਵੀ ਕੱਪੜੇ ਥੋੜੇ ਸੁੱਕ ਜਾਣਗੇ, ਨਹੀਂ ਤਾਂ ਕੱਪੜਿਆਂ ਬਾਰੇ ਜਰਾ ਇੱਦਾਂ ਸੀ ਹੀਟਰ ਦੇ ਕੋਲ ਹੈ ਫਿਰ ਤਾਂ ਕੱਪੜੇ ਸੁੱਕੇ ਆ, ਜਾਂ ਪਰੇ ਹੋਣਾ ਮੁੜ ਕੇ ਫਿਰ ਸਿੱਲ ਪੜ ਜਾਂਦੀ ਹੈ ਨਾ।
ਹਾਂਜੀ।
ਤੇ ਬਾਕੀ ਅੱਜ ਛੁੱਟੀਆਂ ਦਾ ਲਾਸਟ ਦਿਨ ਹੈ ਮਿੱਤਰੋ। ਅੱਜ ਤੋਂ ਬਾਅਦ Italy ਦੇ ਵਿੱਚ ਕੰਮ ਕਾਰ ਸਟਾਰਟ ਹੋ ਜਾਣੇ ਆ, ਬੱਚਿਆਂ ਦੇ ਸਕੂਲ ਲੱਗ ਜਾਣੇ ਆ ਤੇ ਦਫ਼ਤਰ ਜਿਹੜੇ ਰਹਿੰਦੇ ਉਹ ਵੀ ਸਾਰੇ ਖੁੱਲ੍ਹ ਜਾਣੇ ਆ। ਕੱਲ੍ਹ ਤੋਂ ਬਾਅਦ ਸਾਰਾ ਕੁਝ ਓਪਨ ਹੋ ਜਾਣਾ। ਅੱਜ ਲਾਸਟ ਛੁੱਟੀ ਆ ਤੇ ਤਿਉਹਾਰ ਵੀ ਹੈਗਾ Italy ਵਿੱਚ। ਤਿਉਹਾਰ ਦਾ ਨਾਮ ਹੈ ਬਿਫਾਨਾ। ਬਿਫਾਨਾ ਦਾ ਤਿਉਹਾਰ ਇਹ ਪੂਰੀ Italy ਦੇ ਵਿੱਚ ਲਗਭਗ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ ਹੈ। ਤੁਹਾਡੀ ਤਾਂ ਸਦਾ ਦੀਵਾਲੀ ਸਾਧ ਦੀ, ਅੱਠੋਂ ਪਹਿਰ ਬਸੰਤ ਵਾਲਾ ਕੰਮ ਹੈ ਬੇਨਤੀ ਹੈ ਨਾ, ਵੀ ਹਰ ਰੋਜ਼ ਤਿਉਹਾਰ, ਹਰ ਰੋਜ਼ ਦੀਵਾਲੀ ਸਾਡੀਆਂ ਪੈਂਤੀਆਂ ਦੀ ਹੈ ਨਾ, ਹੈ ਨਾ ਬਈ। ਖਾਓ ਪੀਓ ਮੌਜ ਕਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ ਪੈਂਤੀ। ਹਾਂ ਲੈ ਇਹ ਤਾਂ ਤਿਆਰੀ ਹੋ ਰਹੀ ਹੈ ਆਪਣੇ ਸ਼ਾਮ ਦੇ ਕੰਮ ਕਾਰ ਦੀ। ਪੇੜੇ ਪੂੜੇ ਮਿੱਤਰੋ ਬਣ ਰਹੇ ਨੇ ਤੇ ਦਵਿੰਦਰ ਨੇ ਸ਼ਰਟ ਪਾਈ ਹੋਈ ਆ ਟਰੈਕਟਰ ਜੌਂਡੀਅਰ ਵਾਲੀ। ਹਰ ਨੂੰ ਬਸ ਕਹੀ ਜਾਂਦਾ ਵੀ ਜੌਂਡੀਅਰ ਜੌਂਡੀਅਰ ਜੌਂਡੀਅਰ, ਦਵਿੰਦਰ ਜ਼ੋਰ ਮਾਰੀ ਜਾਂਦਾ ਨਾ। ਜਿਹੜੀ ਵੀਡੀਓ ਨੱਟ ਗਿਆ ਨੱਟ ਗਿਆ ਨਾਲ ਹੀ ਨਾ।
ਹੋਰ ਜੀ। ਅੱਜ ਕਹਿੰਦਾ ਸਾਰਾ ਕੰਮ ਤਾਂ ਹੀ ਕਰਨਾ ਜੀ, ਕਹਿੰਦਾ ਬਸ ਪੇੜੇ ਕਰਾਤੇ ਜੀ।
ਬਸ ਸਹੀ ਗੱਲ ਹੈ, ਜੌਂਡੀਅਰ ਤਾਂ ਫਿਰ ਜਾਨ ਹੈ, ਜੌਂਡੀਅਰ ਹੱਦ ਕਰਦੀ ਯਾਰ।
ਆਹ ਗੱਲ ਹੈ ਜੀ, ਪਾ ਕੇ ਫੀਲਿੰਗ ਆਈ ਬਸ ਉੜਜੂ ਉੜਜੂ ਹੋਈ ਜਾਂਦਾ ਜੀ ਕੰਮ।
ਬਸ ਬਸ ਸਹੀ ਗੱਲ ਹੈ। ਹੈਂ
ਇਹਨੇ ਜੌਂਡੀਅਰ ਵਾਲੇ ਕੰਮ ਦੇ ਫ੍ਰੀ ਲੱਗ ਨੇ ਚਲਾਉਣ ਦੇ ਚੱਕਰਾਂ 'ਚ।
ਇਹਨੂੰ ਜੌਂਡੀਅਰ ਚਲਾਉਣ ਸ਼ੌਂਕ ਹੈ, ਮੁੰਡਾ ਵੀ ਜੌਂਡੀਅਰ ਹੈ। ਤੇ ਆਪਾਂ ਚੱਲਾਂਗੇ ਸਮਾਨ ਲੈਣ ਵਾਸਤੇ ਆਪਣੀ ਸ਼ਾਪ ਦਾ, ਕਿਉਂਕਿ ਨਾ ਮਾਰਕੀਟਾਂ ਸ਼ਾਇਦ ਸ਼ਾਇਦ ਦੁਪਹਿਰ ਤੱਕ ਹੀ ਖੁੱਲੀਆਂ ਹੋਣ, ਇਸ ਕਰਕੇ ਆਪਾਂ ਦੁਪਹਿਰ ਤੋਂ ਪਹਿਲਾਂ ਆਪਾਂ ਸਾਰਾ ਸਮਾਨ ਆਪਣੇ ਆਪਣਾ ਕਲੈਕਟ ਕਰ ਲੈਣਾ। ਅੱਜ ਅੱਜ ਦਾ ਪਹਿਲਾ ਗੇੜਾ ਆਪਣਾ। ਆਪਾਂ ਤੇ ਬੀਰਾਂ ਹੈਨਿਕਨ ਤੇ ਪੈਰੋਨੀ ਹੋਰ ਬੀਰਾਂ ਤੇ ਪਾਣੀ ਕੋਲਾ। ਤੇ ਬਾਹਰ ਮੀਂਹ ਦੇਖੋ ਮਿੱਤਰੋ ਕਿੱਦਾਂ ਪੈ ਰਿਹਾ। ਆਪਣੀ ਰਫ਼ਤਾਰ ਬਿਲਕੁਲ ਵੀ ਘੱਟ ਨਹੀਂ ਕਰ ਰਿਹਾ, ਮੀਂਹ ਇਦਾਂ ਹੀ ਪੈ ਰਿਹਾ ਲਗਾਤਾਰ। ਅੱਜ ਯਾਰ ਸਰੀਰ ਵੀ ਨਾ ਸਾਥ ਹੀ ਦਿੰਦਾ, ਲੱਗਦਾ ਨਹੀਂ। ਮੈਂ ਸਵੇਰੇ ਜਿੰਮ ਤੋਂ ਬਾਹਰ ਨਿਕਲਿਆ ਜਦੋਂ ਨਾ ਮਿਹਨਤ ਮੁਹਨਤ ਲਾਈ ਆ, ਉਦੋਂ ਸਰੀਰ ਪੂਰਾ ਐਨ ਕੰਡੇ ਪਰ ਸੀਗਾ, ਮਤਲਬ ਵੀ ਗਰਮੀ ਗੁਰਮੀ ਆਈ ਵੀ ਸੀਗੀ ਤੇ ਨਾ ਮੇਰੇ ਕੋਲ ਛਤਰੀ ਸੀਗੀ, ਨਾ ਸਿਰ ਤੇ ਕਿਸੇ ਕੈਪ। ਮੈਂ ਇੱਦਾਂ ਹੀ ਬਾਹਰ ਨਿਕਲਿਆ ਆ।
ਤੇ ਸਿਰ ਦੇ ਵਿੱਚ ਤਿੰਨ ਚਾਰ ਕਣੀਆਂ ਪੈ ਗਈਆਂ ਤੇ ਉਹਦੇ ਨਾਲ ਨਾ ਹੁਣ ਇਦਾਂ ਹੀ ਲੱਗੀ ਜਾਂਦਾ ਜਿੱਦਾਂ ਬੁਖਾਰ ਦੀ ਰੜਕ ਨਹੀਂ ਹੋ ਗਈ ਹੁੰਦੀ, ਇਦਾਂ ਦਾ ਫੀਲ ਜਿਹਾ ਹੁੰਦਾ, ਮਤਲਬ ਵੀ ਸਰੀਰ ਟੁੱਟੇ ਟੁੱਟੇ ਜਿਹਾ ਮਹਿਸੂਸ ਕਰਦਾ। ਮੈਂ ਸੋਚਦਾ ਵੀ ਇੱਕ ਅੱਧੀ ਗੋਲੀ ਲਿੱਤੀ ਜਾਵੇ ਹੁਣੇ, ਇਸ ਤੋਂ ਪਹਿਲਾਂ ਇਹ ਕੰਮ ਜ਼ਿਆਦਾ ਖਰਾਬ ਹੋਵੇ ਨਾ, ਆਪਾਂ ਪਹਿਲੇ ਥੰਮ ਲਾ ਦਈਏ ਬੁਖਾਰ ਨੂੰ, ਕਿ ਹੁਣ ਇਹ ਭਾਫਾਂ ਹੀ ਛੱਡਦਾ ਸਰੀਰ ਪੂਰੀਆਂ ਐਨ। ਚੰਮਾ ਹੀ ਕੰਮ ਕਰ ਮਤਲਬ ਬਣ ਗਿਆ ਯਾਰ।
ਹਾਂਜੀ।
ਮੈਨੂੰ ਗੋਲੀ ਦੇ ਕੋਈ ਤੱਕ ਵੀ ਅੱਧੀ ਦੇਵਾ, ਮੈਂ ਅੱਧੀ ਦੇ ਦੇ।
ਕੀ ਹੋ ਗਿਆ?
ਸਹੀ ਲੱਗਦਾ ਇਹ ਬੁਖਾਰ ਚੜ੍ਹਦਾ ਲੱਗੀ ਜਾਂਦਾ ਮੈਨੂੰ, ਭਾਫਾਂ ਹੀ ਛੱਡੀ ਜਾਂਦਾ।
ਨਜ਼ਰ ਲੱਗ ਗਈ ਮੈਨੂੰ ਲੱਗਦਾ।
ਨਹੀਂ ਲੱਗੀ, ਮੈਂ ਮੈਂ ਜਿੰਮ ਤੋਂ ਬਾਹਰ ਨਿਕਲਿਆ ਨਾ, ਗਰਮੀ 'ਚ ਛਿੱਟੇ ਪੈ ਗਏ ਚਾਰ, ਮੀਂਹ ਪੈਂਦਾ ਉਹ ਤਾਂ ਇਹ ਲੱਗਦਾ ਵੀ ਕਿਤੇ ਕੰਮ ਖਰਾਬ ਨਾ ਹੋ ਜਾਵੇ।
ਨਜ਼ਰ ਨਹੀਂ ਲੱਗੀ। ਹਾਂਜੀ। ਹਾਂਜੀ। ਤੁਸੀਂ ਕੱਪੜੇ ਵੀ ਸਹੀ ਨਹੀਂ ਪਾਉਂਦੇ ਜੀ, ਅੱਧੀਆਂ ਬਾਹਾਂ ਦੀਆਂ ਸ਼ਰਟਾਂ ਸਰਦੀ ਦੇ ਵਿੱਚ ਅੱਧੀ ਬਾਂਹ ਦੀ ਸ਼ਰਟ ਕੌਣ ਪਾ ਕੇ ਘੁੰਮਦਾ ਜੀ?
ਉਹ ਤਾਂ ਕੋਟੀ ਪਈ ਯਾਰ, ਸਰਦੀ ਕਿੱਥੇ ਪਈ ਵੀ ਆ?
ਆ ਹੁਣ ਪਾਈ ਹੈ ਜੀ ਉੱਪਰ ਕੋਟੀ, ਥੱਲੇ ਅੱਧੀ ਬਾਂਹ ਦੀ ਸ਼ਰਟ, ਉੱਪਰ ਕੋਟੀ ਬਸ।
ਚੱਲ ਕੋਈ ਨਹੀਂ, ਹੁਣ ਲੈ ਮੈਨੂੰ ਬਣੇ ਅੱਧੀ ਗੋਲੀ ਦੇ ਮੈਨੂੰ, ਖਾਧਾ ਵੀ ਤਾਂ ਹੈਗਾ ਹੀ ਹੈ ਮੇਰਾ, ਮੈਂ ਅੱਧੇ ਘੰਟੇ ਸਹੀ ਹੋ ਜਾਣਾ, ਠੀਕ ਹੈ?
ਠੀਕ ਹੈ ਜੀ।
ਦੇ ਮਤਲਬ ਬਣ ਕੇ ਆਹ ਲੈ ਲਿਆ ਤੱਕ ਪਰੀਨਾ ਹਜ਼ਾਰ ਐਮ ਜੀ, ਅੱਧੀ ਪਈ ਸੀ, ਅੱਧੀ ਪੂਰੀ ਲੈ ਲਈ ਆਪਾਂ ਨੇ।
ਓਕੇ।
ਹੁਣ ਅੱਧਾ ਘੰਟਾ ਰੈਸਟ ਕਰੂੰਗਾ, ਪੌਣੇ ਬਾਰਾਂ ਹੋ ਗਏ ਆ ਤੇ ਸਵਾ ਬਾਰਾਂ, ਸਾਢੇ ਬਾਰਾਂ ਵਜੇ ਤੱਕ ਮੈਂ ਸਹੀ ਹੋ ਜਾਣਾ, ਮੈਨੂੰ ਪਤਾ ਇੰਨੇ ਟਾਈਮ ਆਪਣੀ ਗੱਲਬਾਤ ਨੂੰ ਓਕੇ ਹੋ ਜਾਣੀ ਆ। ਫਿਰ ਉੱਠ ਕੇ ਸਮਾਨ ਹਲੇ ਲੈ ਕੇ ਆਉਣਾ, ਹੋਰ ਚੱਲਾਂਗੇ ਮਾਰਕੀਟ ਦਾ ਸਮਾਨ ਰੈਂਟ ਤੇ ਰਹਿੰਦਾ। ਗੁਰਸ਼ਾਨ ਦੇ ਸਕੂਲ ਦੇ ਜਿਹੜਾ ਆਪਣਾ ਕੱਲ੍ਹ ਸਕੂਲ ਜਾਣਾ ਉਹਦੀ ਤਿਆਰੀ ਕਰਨੀ, ਸਮਾਨ ਜਾ ਕੇ ਲੈ ਕੇ ਥੋੜ੍ਹਾ ਜਿਹਾ, ਉਹ ਬਾਅਦ ਚੱਲਾਂਗੇ ਆਪਾਂ। ਅੱਧਾ ਘੰਟਾ ਪੈ ਕੇ ਵਾਰੀ ਬੁਖਾਰ ਸੈੱਟ ਕਰ ਦਈਏ ਆਪਾਂ ਇੱਕ ਵਾਰੀ ਆਪਣਾ। ਹੁਣ ਟਾਈਮ ਸਾਢੇ ਬਾਰਾਂ ਹੋਏ ਆ, ਦੇਖੋ ਲਗਭਗ ਅੱਧਾ ਪੌਣਾ ਘੰਟਾ ਮੈਂ ਪਿਆ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਨਾ ਮਤਲਬ ਸਹੀ ਹੋ ਗਿਆ, ਜਿਹੜੀ ਸਰੀਰ ਦੀ ਭਾਫ ਜਿਹੀ ਨਿਕਲਦੀ ਸੀ ਨਾ ਉਹ ਸਹੀ ਹੋ ਗਈ ਆ। ਜਿਹੜੀ ਆਪਣੀ ਬੋਡੀ ਆ, ਮੇਰਾ ਕਹਿਣ ਦਾ ਮਤਲਬ ਇੱਥੇ ਆਇਆ, ਜਿਹੜੀ ਆਪਣੀ ਬੋਡੀ ਆਪਾਂ ਨੂੰ ਪਹਿਲਾਂ ਰਿਸਪੌਂਸ ਦੇਣ ਲੱਗ ਜਾਂਦੇ ਵੀ ਹਾਂ ਤੂੰ ਢਿੱਲੇ ਹੋਣਾ ਹੁਣ। ਕਈ ਵਾਰ ਆਪਾਂ ਉਸ ਚੀਜ਼ ਨੂੰ ਡਿਲੇ ਕਰ ਦਿੰਦੇ ਆ ਤੇ ਫਿਰ ਆਪਾਂ ਜ਼ਿਆਦਾ ਉਲਝ ਜਾਂਦੇ ਆ। ਇਸ ਕਰਕੇ ਆਪਾਂ ਨੂੰ ਮਾੜਾ ਆਪਣੇ ਆਪ ਨਾਲ ਥੋੜ੍ਹੀ ਗੱਲਾਂ ਬਾਤਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ, ਆਪਣੇ ਆਪ ਜੱਜ ਕਰਨਾ ਚਾਹੀਦਾ ਆਪਣੇ ਆਪ ਨੂੰ ਵੀ ਜਦੋਂ ਲੱਗਿਆ ਵੀ ਇੱਦਾਂ ਗੱਲਬਾਤ ਕੋਈ ਵੀ ਆ ਤਾਂ ਜਦੇ ਆਪਣੀ ਗੋਲੀ ਬੂਟੀ ਖਾਓ। ਤੇ ਆਪਾਂ ਹੁਣ ਸਹੀ ਹੋ ਗਏ, ਠੀਕ ਹੋ ਗਏ ਆ। ਪਾਸਤਾ ਬਣਿਆ ਘਰੇ, ਆਪਾਂ ਪਾਸਤਾ ਖਾਂਦੇ ਆ। ਗੁਰਸ਼ਾਨ ਸਿੰਘ ਪੁੱਤਰ ਪਾਪਾ ਦਾ ਨਹਾ ਕੇ ਰੈਡੀ ਹੋ ਗਿਆ, ਕਿਉਂ ਕੱਲ ਨੂੰ ਗੁਰਸ਼ਾਨ ਵੀਰ ਨੇ ਸਕੂਲ ਦੇ ਵਿੱਚ ਐਂਟਰੀ ਕਰਨੀ ਆ, ਅੱਜੇ ਤਿਆਰੀਆਂ ਕਰ ਦੇਣੀਆਂ।
ਹਾਂਜੀ। ਸਕੂਲੇ ਵੀ ਜਾਣਾ ਹੈ।
ਕਹਿੰਦਾ ਸਿਰ ਵੀ ਨਹਾ ਲਿਆ, ਬੁੱਕਸ ਵਗੈਰਾ ਪੁੱਤ ਪਾ ਲਿਆ ਆਪਣਾ, ਠੀਕ ਹੈ?
ਹੂੰ ਹੂੰ।
ਠੀਕ ਹੈ, ਹਾਂ ਵੈਰੀ ਗੁੱਡ।
ਜੀ।
ਆਹ ਦੇਖੋ ਇੱਧਰ ਪਾਸਤਾ ਵੀ ਆਪਣਾ ਮਿੱਤਰੋ ਆ ਗਿਆ।
ਸਾਡਾ ਪਾਸਤਾ ਜੀ।
ਕਹਿੰਦਾ ਕਿਹੜਾ ਪਾਸਤਾ ਬਣਾਇਆ ਜੀ ਇਹ?
ਇਹ ਵੈਜ ਵਾਲਾ ਜੀ, ਵੈਜ ਪਾਸਤਾ, ਸਬਜ਼ੀਆਂ ਗ੍ਰਾਈਂਡ ਕਰਕੇ ਜੀ।
ਓਕੇ, ਪਾਸਤਾ ਮੈਂ ਤਾਂ ਸਬਜ਼ੀਆਂ ਬਣਾ ਗ੍ਰਾਈਂਡ ਕਰਕੇ ਉੱਤੇ ਪਰ ਵੀ ਪਰਮੀਜਾਨੋ। ਹੁਣ ਆਪਾਂ ਪਾਸਤਾ ਖਾਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਲੈ ਕੇ ਆਉਣਾ ਸਮਾਨ ਆਪਣੀ ਮਾਰਕੀਟ ਐਰੋਸਪੇਸ ਤੋਂ ਰਹਿੰਦਾ ਸਮਾਨ, ਉਹ ਵੀ ਆਪਾਂ ਇਕੱਠਾ ਕਰਦੇ ਇੱਕ ਵਾਰੀ। ਕਰੋ ਚੈੱਕ ਮਿੱਤਰੋ ਪਲੇਟਾਂ ਪਾਸਤੇ ਦੀਆਂ। ਗੁਰਸ਼ਾਨ ਵੀਰ ਨਾ ਆਪਣਾ ਸਾਰਾ ਪਾਸਤਾ ਖਾ ਲੈਂਦਾ, ਆਹ ਛੱਡ ਦੇ ਵਿੱਚ ਪੈਪਰੋਨੀ ਪਈ ਹੈ ਵਿੱਚ ਇਹਦੇ, ਇਹਨੇ ਖਾਧੀ ਨਹੀਂ ਹੈਗੀ। ਵਾਈ ਤੁਸੀਂ ਪੈਪਰੋਨੀ ਕਿਉਂ ਨਹੀਂ ਖਾਧੀ?
ਯਾਰ ਬਸ।
ਯਾਰ ਯਾਰ ਕਿਤੇ ਆਪਾਂ ਕੱਲ੍ਹ ਨੂੰ ਇਕੱਠੇ ਸਕੂਲ ਜਾਣਾ ਹੈ? ਪੈਪਰੋਨੀ ਸਵਾਦ ਨਹੀਂ ਲੱਗਦਾ ਗੁਰਸ਼ਾਨ ਨੂੰ ਹਨਾ।
ਨਾ ਵਧੀਆ ਲੱਗਦੀ।
ਅਰੇ ਪਿਆਜ਼ ਵੀ ਜਿੰਨੇ ਮਰਜ਼ੀ ਪਿਆਜ਼ ਖਾ ਲੈਂਦਾ ਨਾ, ਪੈਪਰੋਨੀ ਨਹੀਂ ਖਾਂਦਾ ਹੈਗਾ।
ਪਾਸਤੇ ਵਿੱਚ ਪਿਆਜ਼ ਵੀ ਨਹੀਂ ਖਾਂਦਾ ਜੀ, ਉਹ ਵੀ ਛੱਡ ਦਿੰਦਾ।
ਇਹ ਫਿਰ ਇਹ ਕੀ ਗੱਲ ਬਣੀ ਬਈ? ਤੁਸੀਂ ਸਕੂਲ ਦਾ ਕੰਮ ਸਾਰਾ ਨਿਬੇੜਤਾ ਆਪਣਾ ਕਰ ਲਿਆ?
ਸਕੂਲਾਂ ਦਾ ਸਾਰਾ ਹੋ ਗਿਆ।
ਐਨ ਓਕੇ ਤਿਆਰੀ ਹੈ, ਬੈਗ 'ਚ ਬੁੱਕਸ ਵਗੈਰਾ ਸਾਰੀਆਂ?
ਕੋਈ ਨਹੀਂ।
ਅੱਛਾ ਤੇ ਬਾਕੀ ਮੈਂ ਤੇ ਮੰਮਾ ਚੱਲੇ ਹੁਣ ਅਸੀਂ ਮਾਰਕੀਟ ਨੂੰ, ਤੈਨੂੰ ਮਾੜਾ ਮੋਟਾ ਛਤਰੀ ਲੈ ਕੇ ਦੇਣੀ, ਮੰਮਾ ਤੇ ਕਹਿੰਦੀ ਆ ਨਾ ਵੀ ਕੋਈ ਚੀਜ਼ ਲੈ ਕੇ ਦੋ ਤੇ ਹੋਰ ਕੋਈ ਚੀਜ਼।
ਪ੍ਰੀਪਰੇਸ਼ਨ ਹੋ ਜਾਵੇ ਕੱਲ ਨੂੰ।
ਹਾਂ, ਦੱਸ ਕੋਈ ਚੀਜ਼ ਤੈਨੂੰ ਚਾਹੀਦੀ ਆ, ਉਹ ਜਾਣਾ ਲਿਆ ਦਾਂਗੇ, ਠੀਕ ਹੈ? ਓਕੇ ਪੁੱਤਰੀ।
ਹਮ।
ਆਪਾਂ ਚੱਲਦੇ ਹਾਂ ਹੁਣ, ਆਪਾਂ ਸਮਾਨ ਲੈ ਕੇ ਆਉਣੇ ਆ। ਐਰੋਸਪੇਸ ਮਾਰਕੀਟ ਤੋਂ ਵੀ ਲੈ ਕੇ ਆਉਣਾ ਤੇ ਆਪਣਾ ਦੂਜਾ ਸਮਾਨ ਵੀ ਲੈ ਕੇ ਆਉਣਾ। ਆਪਣਾ ਕਿਹੜਾ ਸੀ ਸਿਮਰ ਉਹ ਮੰਨ ਲਓ ਆਪਣਾ ਮੰਨ ਲਓ ਵੀ ਮੋਰਿਸ ਮਾਰਕੀਟ ਤੋਂ ਇੱਥੋਂ ਪਲਾਸਟਿਕ ਦੀਆਂ ਪਲੇਟਾਂ, ਪਲਾਸਟਿਕ ਦੀਆਂ ਬਕੇਰੀਆਂ, ਕਰ ਤੇ ਉਹ ਸਾਰਾ ਸਮਾਨ ਲੈ ਕੇ ਆਉਣਾ। ਉੱਥੋਂ ਹੀ ਕੁਛ ਦਾ ਸਮਾਨ ਮਿਲਣਾ ਆਪਾਂ ਨੂੰ। ਪਹਿਲਾਂ ਕਿੱਥੇ ਚੱਲੀਏ ਆਪਾਂ?
ਪਹਿਲਾਂ ਮੋਰਸ਼ ਚੱਕ ਲਿਆਂਦੇ ਆ ਜੀ।
ਤੈਂ ਸੇ ਟੋਪੀ ਨਾਲ ਹੱਦ ਕੇ ਮੀਂਹ ਪੈਂਦਾ ਕਿਤੇ ਗੱਡੀ 'ਚ।
ਸਿਰ 'ਚ ਮੀਂਹ ਪੈ ਗਿਆ ਜੀ, ਸਿਰ 'ਚ ਉਹ ਸਿਰ ਠੰਡਾ ਜਿਹਾ ਹੋ ਗਿਆ ਜੀ।
ਪਰ ਹਾਂ, ਫਰਕ ਪੈਂਦਾ ਨਾ।
ਹਾਂਜੀ।
ਮੈਂ ਵੀ ਤਾਂ ਹੀ ਟੋਪੀ ਲੈ ਕੇ ਰੱਖਿਆ, ਮੈਂ ਕਿਹਾ ਵੀ ਹੁਣ ਨਹੀਂ ਚਾਸ਼ ਕਿੰਨੀਆਂ ਪੈਣ ਦੇ ਨੇ ਮਿੱਤਰੋ, ਆਪਾਂ ਨੇ ਬਚਾਓ ਹੋ ਗਿਆ, ਸਰੀਰ ਦੁਬਾਰਾ ਕੰਡੇ ਤੇ ਕਰ ਲਿਆ ਆਪਾਂ ਨੇ, ਫੇਰ ਗੋਲੀ ਜਿਹੀ ਲੈ ਕੇ ਨਹੀਂ ਔਖਾ ਹੋ ਜਾਂਦਾ ਸ਼ਾਮ ਨੂੰ, ਕੰਮ ਦਾ ਬੜਾ ਔਖਾ ਹੋ ਜਾਂਦਾ ਆਪਣਾ ਯਾਰ। ਚਲੀਏ ਪਹਿਲਾਂ ਮੋਰਿਸ ਚਲੀਏ।
ਹਾਂਜੀ ਹਾਂਜੀ ਪਹਿਲਾਂ ਮੋਰਸ਼।
ਟਾਈਮ ਦੇਖੋ ਮੇਰੇ ਤੋਂ ਡੇਢ ਵੱਜ ਗਿਆ ਤੇ ਹਾਲੇ ਤੱਕ ਵੀ ਨਾ ਜਿਹੜੀ ਮੀਂਹ ਦੀ ਰਫ਼ਤਾਰ ਹੈ ਉਹ ਰੁਕੀ ਨਹੀਂ। ਮੀਂਹ ਬਸ ਆਪਣੀ ਇੱਕੋ ਸਪੀਡ ਪਈ ਜਾਂਦਾ ਯਾਰ, ਪਤਾ ਨਹੀਂ ਕਿੰਨੇ ਦਿਨ ਹਾਲੇ ਹੋਰ ਮੀਂਹ ਨੇ ਪੈਣਾ। ਹੁਣ ਆਪਾਂ ਰੁਕੇ ਆ ਬਾਰ ਤੇ, ਉਹ ਸਾਹਮਣੇ ਬਾਰ ਦੇ ਉੱਤੇ। ਮੈਂ ਕਿਹਾ ਵੀ ਘੁੱਟ ਚਾਹ ਦਾ ਪੀ ਕੇ ਚੱਲਦੇ ਆ, ਕੋਈ ਦਵਾਈ ਤੋਂ ਬਾਅਦ ਰੋਟੀ ਰੋਟੀ ਪਾਸਤਾ ਪੂਸਤਾ ਖਾ ਕੇ ਨਾ, ਹੁਣ ਜੇ ਆਪਾਂ ਚਾਹ ਦਾ ਘੁੱਟ ਪੀ ਲਾਂਗੇ ਤਾਂ ਸਰੀਰ ਦੁਬਾਰਾ ਫਿਰ ਆਪਣੇ ਕਹਿਣੇ ਹੀ ਹੋ ਜਾਊਗਾ। ਚਾਹ ਚੂਹ ਪੀ ਕੇ ਤੇ ਹੁਣ ਆਪਾਂ ਪਹੁੰਚ ਗਏ ਆ ਆਹ ਵਾਲੀ ਮਾਰਕੀਟ ਦੇ ਵਿੱਚ, ਮੌਰਿਸ ਮਾਰਕੀਟ। ਇੱਥੇ ਲਾਉਣੇ ਆਪਾਂ ਗੱਡੀ ਆਪਣੀ ਪਾਰਕਿੰਗ ਦੇ ਵਿੱਚ। ਉਤਰੋ ਬਈ, ਛਤਰੀ ਖੜੀ ਹੁਣ ਤਾਂ ਆਪਾਂ ਥੋੜੀ ਦੂਰ ਹੈ ਗੱਡੀ ਖੜੀ ਆਪਣੀ, ਹੈ ਨਾ।
ਇੱਕ ਮਿੰਟ। ਹਾਂਜੀ ਹਾਂਜੀ।
ਛਤਰੀ ਕੇ ਹੇਠ ਲੁਕਾ ਲੈਣਾ ਮੁਝਕੋ ਬਾਅਦ ਮੇਂ।
ਇੱਧਰ ਨੂੰ ਆਉਂਦੀ ਆ ਜੀ ਮੈਂ, ਇੱਧਰ ਪਾਸੇ।
ਓਕੇ, ਸਾਉਣ ਦੇ ਸ਼ਰਾਟੇ ਵਿੱਚ ਭਿੱਜ ਗਿਆ, ਮੈਨੂੰ ਛਤਰੀ ਦੇ ਹੇਠ ਲੁਕਾ ਲਾ, ਉਹ ਕੰਮ ਹੋਇਆ ਬਾਈ। ਤਾਂ ਫੀਲਿੰਗ ਪੂਰੀ ਵੀਆਈਪੀ ਆ ਰਹੀ ਹੈ। ਛਤਰੀ ਨੂੰ ਮਾੜੀ ਸਿੱਧੀ ਰੱਖੋ ਏਦਾਂ, ਇੱਧਰ ਛਤਰੀ ਏਦਾਂ, ਛਤਰੀ ਮੈਨੂੰ ਮੇਰੇ ਉੱਪਰ ਹੋਣੀ ਚਾਹੀਦੀ ਛਤਰੀ ਪ੍ਰੋਪਰ ਹੈ।
ਇੱਧਰ ਪਾਸੇ ਤੋਂ ਹਵਾ ਆਉਂਦੀ ਹੈ ਜੀ।
ਸਭ ਤੋਂ ਮੇਨ ਚੀਜ਼ ਆ ਏ ਸਟ੍ਰਾਚੋ, ਜਿਹਨਾਂ ਪਲੇਟਾਂ ਸਾਫ਼ ਕਰਨੀ, ਹਰ ਚੀਜ਼ ਇਹ ਸਾਫ਼ ਹੋਣੀ।
ਹਾਂਜੀ।
ਦੋ ਲੈ ਲਈਆਂ ਆਪਾਂ ਨੇ। ਆ ਹੈਗੀ ਹੈ ਕਾਟਨ ਦੇ ਵਿੱਚ ਤੇ ਆ ਹੈਗੀ ਥੋੜੀ ਜੀ ਮਾਈਕਰੋਫਾਈਬਰ, ਆਪਣੇ ਸਿੰਥੈਟਿਕ ਜੀ ਵਾਲੀ, ਆ ਵੀ ਵਧੀਆ ਚੀਜ਼ ਹੈ ਨਾ। ਇੱਕ ਆਪਾਂ ਲੈਣਾ ਮਿੱਤਰੋ ਝਾੜੂ ਆਪਣੇ ਘਰੇ ਲਾਉਣ ਵਾਸਤੇ। ਆਪਾਂ ਲੱਤਾ ਦੇਖੋ ਇੱਧਰ, ਇਹ ਹੈਗਾ ਬਣਿਆ ਹੋਇਆ ਪੰਜ ਯੂਰੋ ਨੜਿੰਨਵੇਂ ਸੈਂਟ ਦਾ ਬਣਿਆ ਹੋਇਆ। ਵਿੱਚ ਇਹ ਮਤਲਬ ਵੀ ਝਾੜੂ ਇਹਦੇ ਤੇ ਵਿੱਚ ਇਹਦੇ ਆ ਪਾਇਆ ਹੋਇਆ ਮਾਨੀਕੋ। ਇੱਥੋਂ ਨੂੰ ਖੋਲੋ ਏਦਾਂ, ਜਿੰਨਾ ਮਰਜੀ ਕੋਈ ਬੰਦਾ ਲੰਮਾ ਲੰਜਾ ਵੀ ਹੋਵੇ ਕੋਈ ਬੰਦਾ, ਤਾਂ ਕੋਈ ਬੰਦਾ ਮਧਰਾ ਵੀ ਹੈਗਾ, ਓਕੇ ਹੋ ਗਿਆ। ਲਓ ਇੱਕ ਆ ਹੋ ਗਿਆ। ਇੱਕ ਆਪਾਂ ਦੋ ਤਿੰਨ ਡੱਬੇ ਵੀ ਲੈ ਕੇ ਜਾਣੇ ਜੀ ਸਮਾਨ ਪਾਉਣ ਵਾਸਤੇ। ਆਪਾਂ ਹੀ ਡੱਬੇ ਵਰਤਦੇ। ਇੱਕ ਡੱਬੇ ਦੇ ਵਿੱਚ ਨਾ ਤਿੰਨ ਡੱਬੇ ਹੁੰਦੇ, ਦੇਖੋ ਵਿੱਚ ਵਿੱਚ ਤਿੰਨ ਪੀਸ ਹੈ, ਛੋਟਾ, ਵੱਡਾ ਤੇ ਉਸ ਤੋਂ ਵੱਡਾ। ਤੇ ਆਪਾਂ ਨੇ ਦੋ ਲੈ ਜਾਂਗੇ। ਦੋ ਦਾ ਮਤਲਬ ਕਿ ਵੀ ਤਿੰਨ ਔਰ ਤਿੰਨ ਛੇ ਪੀਸ। ਸ਼ਮਾ ਲੈ ਕੇ ਆਣਾ ਕੁਛ ਆਉਣ ਵਾਸਤੇ ਟਿਫਨ ਬਾਕਸ।
ਨਹੀਂ ਜੀ, ਉਹ ਕਿੱਥੇ ਰੋਟੀ ਲੈ ਕੇ ਜਾਂਦਾ ਜੀ।
ਹਾਂ,
ਬੱਚੇ ਲੈ ਕੇ ਨਹੀਂ ਜਾਂਦੇ ਜੀ ਅੱਜ ਕੱਲ੍ਹ ਦੇ ਰੋਟੀ।
ਕਮਾਲ ਕਰਤੀ ਬੱਚਿਆਂ ਨੇ। ਆਹ ਟਿਫਨ ਬਾਕਸ ਹੀ ਪਏ ਸਾਰੇ ਇੱਧਰ ਨਾ।
ਹਾਂਜੀ।
ਬਸ ਉਹਦਾ ਸਮਾਨ ਓਕੇ ਹੋ ਗਿਆ ਨਾ।
ਹਾਂਜੀ, ਉਹਦੇ ਪੈਨ, ਬਿਸਕਿਟ।
ਆਹ ਦੇ ਪਾਸਤਾ ਪਾ ਰੱਖਣ ਰੱਖਣ ਵਾਸਤੇ ਨਾ, ਪਾਸਤਾ ਪਾਸਤਾ ਪਾ ਸਕਦੇ, ਬਿਸਕੁਟ ਪਾ ਸਕਦੇ ਆ।
ਹਾਂਜੀ, ਪਾਸਤਾ ਜੀ। ਹਾਂਜੀ।
ਜਿਹੜਾ ਆਪਾਂ ਜੇ ਕੋਈ ਬੂਸਤਾ ਖੋਲਿਆ ਵਿੱਚ ਪਾਇਆ, ਇਹਦੇ ਇਕੱਠੇ ਹੀ ਰਹਿੰਦੇ ਫਿਰ।
ਹਾਂ, ਜੋ ਕੁਛ ਮਰਜ਼ੀ ਪਾ ਲਓ ਜੀ ਇਹਨਾਂ ਵਿੱਚ, ਮੂੰਗਫਲੀ ਪਾ ਲਓ, ਆਹ ਪਾ ਲਓ, ਜੋ ਕੁਛ ਮਰਜ਼ੀ ਪਾ ਲਓ।
ਹਾਂ, ਇੱਕ ਲੈ ਲੈ ਕੇ ਮੈਂ ਲੈ ਲਿਆ ਸੀ ਮੈਂ।
ਕਾਹਨੂੰ ਜੀ, ਆਪਣੇ ਕਿੱਥੇ ਇੰਨਾ ਟਾਈਮ ਚੀਜ਼ ਰਹਿੰਦੀ ਹੈ, ਇੰਨਾ ਤਾਂ ਆਪਾਂ ਖਾ ਲੈਂਦੇ ਆ ਜੀ, ਇਹ ਨੀ ਜੂਸ ਵਿੱਚ ਆਉਣੇ ਹੈਗੇ ਜੀ।
ਆਪਾਂ ਨੇ ਐਰੋਸਪੇਨ ਤੋਂ ਵੀ ਮਿੱਤਰੋ ਪੀਜ਼ਾ ਆਪਣਾ ਕਰ ਲਿਆ। ਹੁਣ ਤਾਂ ਮਾੜੀ ਮੀਂਹ ਠੱਲ ਪਈ ਵੀ, ਹੁਣ ਤਾਂ ਮੀਂਹ ਮਾੜਾ ਘਟਿਆ ਹਨਾ।
ਹਾਂ, ਥੋੜਾ ਜਿਹਾ ਘਟ ਗਿਆ ਜੀ।
ਹਾਂ, ਤੇ ਗੁਰਸ਼ਾਨ ਸਿੰਘ ਵਾਸਤੇ ਆਪਾਂ ਨਾਲ ਦਿੱਤੇ ਦੋ ਚੀਜ਼ਾਂ ਮਿੱਤਰੋ। ਚੀਜ਼ ਕੇਕ ਐਰੋਸਪੇਨ ਤੋਂ ਮਿਲਦਾ ਹੈ, ਟੇਸਟ ਕਰਿਆ ਬੱਚਿਆਂ ਨੂੰ, ਬਾਹਲੀ ਘੈਂਟ ਗੱਲਬਾਤ ਹੈ। ਭੈਣ ਜੀ ਤੂੰ ਬੈਠੀ ਹੋ ਰਹੀ ਹੋ, ਤੁਸੀਂ ਖਾ ਲਿਆ? ਆ ਕਿਹਨੇ ਖਾਧਾ? ਕਿਹਨੇ ਖਾਧਾ ਇਹ? ਸਵਾਦ ਸੀਗਾ? ਕਹਿਣ ਲੱਗਿਆ। ਤੂੰ ਬੈਠਾ ਦੇਖੀ ਇੱਧਰ ਨੂੰ, ਤੈਨੂੰ ਕੋਈ ਲੈ ਕੇ ਜਾਂਦੇ ਖਾਣ ਵਾਸਤੇ ਕੋਈ ਚੀਜ਼ ਇੱਦਾਂ ਦੀ ਹੈ ਨਾ? ਤੁਸੀਂ ਇੱਦਾਂ ਚੀਜ਼ ਖਾਂਦੇ ਨਹੀਂ ਪੁੱਤੀ ਹੋ। ਹੂੰ, ਤੁਸੀਂ ਆਪਣੇ ਖਾਓ ਖਿੱਲੀਆਂ ਪਕੌੜੀਆਂ। ਹੂੰ, ਪੈ ਜਾ ਇੱਦਾਂ ਪੈ ਜਾ, ਛੋਂ ਜਾ। ਹੁਣ ਟਾਈਮ ਪੰਜ ਵੱਜ ਕੇ ਇੱਕੀ ਮਿੰਟ ਹੋ ਗਏ ਆ ਤੇ ਆਪਣਾ ਸਮਾਂ ਹੋ ਗਿਆ ਹੁਣ ਕੰਮ ਤੇ ਜਾਣ ਦਾ। ਚੱਲੀਏ ਕੰਮ ਤੇ, ਆਪਣਾ ਕੰਮ ਸਟਾਰਟ ਕਰੀਏ, ਸ਼ਾਮ ਨੂੰ ਤੋਰਨ ਲਾਈਏ। ਤੇ ਗੁਰਸ਼ਾਨਵੀਰ ਸਿੰਘ ਆਪਣਾ ਕਰੂਗਾ, ਆਪਣਾ ਬੈਗ ਪੈਕ ਕਰੂਗਾ, ਕੱਲ ਨੂੰ ਸਕੂਲ ਦੀ ਪੁੱਤ ਤਿਆਰੀ ਕਰ ਲਾ, ਠੀਕ ਹੈ ਨੀ? ਆਪਣੇ ਕੱਪੜੇ ਕੁਪੜੇ ਸਾਰੇ ਪੈਕ ਕਰਕੇ ਰੱਖ ਲੈ ਆਪਣੇ ਕੱਪੜੇ। ਕਹਿ ਗਿਆ ਤਾਂ ਮੈਂ ਕੱਪੜੇ ਤਾਂ ਜਾਣ ਵਾਸਤੇ ਪੈਕ ਕਰ ਦਿੰਦਾ, ਕਿਤਾਬਾਂ ਕਤੂਬਾਂ ਕਿਤਾਬਾਂ ਕਾਪੀਆਂ ਸਾਰਾ ਕੁਝ ਪੈਕ ਕਰ ਲਵਾਂ, ਠੀਕ ਹੈ? ਤੇ ਜੇ ਮੈਂ ਤੁਸੀਂ ਥੱਲੇ ਸ਼ਾਪ ਤੇ ਨੂੰ ਆ ਜਾਵਾਂ, ਠੀਕ ਹੈ? ਤੇ ਆਪਾਂ ਮੇਰੇ ਤੋਂ ਚੱਲਦੇ ਹਾਂ ਆਪਣੀ ਸ਼ਾਪ ਤੇ ਤੇ ਆਪਣੀ ਸ਼ਾਮ ਦੀ ਤੋਰ ਨੂੰ ਲਾ ਕੇ ਆਈਏ। ਤੇ ਸ਼ੁਕਰ ਹੈ ਮਾਲਕ ਦਾ ਹੁਣ ਮੀਂਹ ਰੁਕਿਆ ਹੋਇਆ ਏ। ਮੀਂਹ ਜਿਹੜਾ ਇੰਨਾ ਮਿੱਤਰੋ ਕੰਮ ਖਰਾਬ ਹੋ ਜਾਂਦਾ ਬਾਹਰ, ਸਾਰੀ ਮਤਲਬ ਪਾਣੀ ਉਹ ਪਾਣੀ ਖੜ ਜਾਂਦਾ। ਫਿਰ ਟਾਈਮ ਚੰਗੇ ਤਰੀਕੇ ਨਾਲ ਸੁਕਾ ਕੇ ਬਾਹਰ ਪੋਚਾ ਪੋਚਾ ਲਾ ਕੇ ਥੱਲਿਓਂ ਪਾਣੀ ਕੱਢ ਕੇ ਅੰਦਰ ਹੀਟਰ ਲਾਉਣਾ ਪਿਆ ਤਾਂ ਤੋਂ ਥੱਲੇ ਸੁੱਕਦਾ ਨਹੀਂ ਤਾਂ ਪਾਣੀ ਸਾਰਾ ਅੰਦਰ ਆ ਜਾਂਦਾ। ਇਸ ਕਰਕੇ ਨਾ ਹੁਣ ਆਪਾਂ ਪੋਚਾ ਪੋਚਾ ਲਾਤਾ, ਸਾਫ਼ ਕਰਤਾ ਸਾਰੀ, ਹੀਟਰ ਲਾਤਾ ਤੇ ਐਨ ਇਹਨੇ ਵਧੀਆ ਤਰੀਕੇ ਨਾਲ ਸੁੱਕ ਜਾਣਾ ਹੈ ਜਦ ਤੱਕ ਆਪਣੇ ਕਸਟਮਰ ਨੇ ਆਉਣਾ। ਕਰਤੂਨ ਬਣਾ ਬਣਾ ਕੇ ਆਪਾਂ ਨੇ ਸਾਰੀਆਂ ਲਾਈਨਾਂ ਲਾਤੀਆਂ ਅੱਜ, ਕਿਉਂਕਿ ਫੇਸ ਤਾਂ ਨਾ ਲੋਕੀ ਸਾਰੇ ਘਰੇ ਹੋਣਗੇ ਤੇ ਆਪਾਂ ਨੂੰ ਉਮੀਦ ਹੈ ਵੀ ਅੱਜ ਆਪਣਾ ਕੰਮ ਜਿਹੜਾ ਹੋਣਾ ਹੈ ਐਨ ਵਧੀਆ ਕੰਮ ਕਾਰ ਹੋਣਾ ਹੈ। ਬੱਚਿਆਂ ਸਕੂਲ ਜਾਣਾ ਹੈ, ਮਾਪਿਆਂ ਨੇ ਕੰਮ ਤੇ ਜਾਣਾ, ਅੱਜ ਸਾਰੇ ਲੋਕ ਘਰਾਂ ਦੇ ਵਿੱਚ ਹੀ ਆ। ਤੇ ਇੱਕ ਫੇਸ ਤਾਂ ਬੇਫਾਨਾ ਦਾ ਆਪਾਂ ਨੇ ਤਿਆਰੀ ਆਪਣੇ ਵੱਲੋਂ ਐਨ ਫੁੱਲ ਬਟਾ ਫੁੱਲ ਕਰਕੇ ਰੱਖਤੀ ਆ। ਇਹ ਆਪਣੀ ਪਿਆਤੋ ਕਬਾਬ ਬਣ ਰਹੀ ਆ। ਜਿਹੜਾ ਸਮਾਨ ਆਪਾਂ ਮਤਲਬ ਵੀ ਪਿਆਤੋ ਕਬਾਬ 'ਚ ਪਾ ਕੇ ਦਿੰਦੇ ਆ, ਇਹਦੇ ਵਿੱਚ ਦੇਖੋ ਟਮਾਟਰ ਪਾਏ ਹੋਏ ਆ, ਆਪਣਾ ਬੰਦ ਗੋਭੀ ਪਾਈ ਵੀ ਆ, ਦੋਨੇ ਵਿਓਲਾ ਵੀ ਤੇ ਦੂਜੀ ਵੀ, ਇਨਸਲਾਦਾ ਪਾਇਆ ਹੋਇਆ, ਹਰੀ ਮਿਰਚ ਜਿਹੜੀ ਸਲਾਦ ਵਾਲੀ ਆ ਤੇ ਓਲੀਵੇ ਤੇ ਸਾਲਸਾ ਜਿਹੜਾ ਜਿਹੜਾ ਪਾਉਣਾ ਆ, ਸਾਰੇ ਸਾਲਸੇ ਪਏ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਪੈਣਾ ਇਹਦੇ ਵਿੱਚ ਮੇਨ ਕੋਰਸ ਜਿਹੜਾ ਕਬਾਬ ਵਾਲਾ ਮੀਟ ਹੈ ਮਿੱਤਰੋ। ਇੱਕ ਪਲੇਟ ਖਾਉਂਦੇ ਬਸ, ਦੂਜੀ ਪਲੇਟ ਬੰਦਾ ਮੰਗਦਾ ਨਹੀਂ ਹੈਗਾ ਕਿਉਂਕਿ ਨਾ ਕਾਫੀ ਜ਼ਿਆਦਾ ਹੈਵੀ ਹੁੰਦੀ ਆ। ਆਹ ਵਾਲਾ ਪੀਜ਼ਾ ਗੁਰਸ਼ਾਨ ਵੀਰ ਦੇ ਖਾਣ ਵਾਸਤੇ ਬਣਾਇਆ ਆਪਾਂ ਨੇ। ਲੈ ਵਿਸ਼ਾਨ ਸਿੰਘ, ਗੁਰਸ਼ਾਨ ਦੀ ਫੇਵਰਟ ਪੀਜ਼ਾ, ਗੁਰਸ਼ਾਨ ਦਾ ਪਸੰਦ। ਦੇਖੋ ਮਿੱਤਰੋ, ਚੈੱਕ ਕਰੋ ਪੀਜ਼ਾ। ਮਰ ਗਈ ਤਾਂ ਕਨਫਿਊਜ਼। ਚੱਲ ਮੈਂ ਕਿਹਾ ਵੀ ਖਾ ਲਾ ਪੁੱਤ ਤੇ ਕੱਲ ਨੂੰ ਸਵੇਰੇ ਸਕੂਲ ਜਾਣਾ, ਖਾ ਕੇ ਸੌਂ ਜਾ ਫਟਾਫਟ।
ਸੌਰੀ।
ਸੌਂ ਜਾ, ਨਾਨਾ ਨੀਨਾ ਘਰ ਜਾ ਕੇ ਸਕੂਲ ਜਾਣ ਜੀ ਕਰਦੇ ਹੈ
ਨਾ। ਨਹੀਂ।
ਆਹ ਆਪਾਂ ਨੇ ਪੀਜ਼ਾ ਬਣਾਇਆ ਹੈ, ਪੀਜ਼ਾ ਮੱਕਸੀ ਕਬਾਬ। ਭੱਠੀ ਪਹਿਲਾਂ ਇੱਕ ਮਰਗੀ ਤੇ ਬਣਾ ਦਈਦੇ ਤੇ ਉਸ ਤੋਂ ਬਾਅਦ ਜਾਂਦਾ ਹੈ ਪਰਲੇ ਪਾਸੇ ਉੱਧਰ, ਉੱਥੇ ਜਾ ਕੇ ਸਮਾਨ ਪੈਣਾ ਉੱਥੇ।
ਪੀਜ਼ੇ ਕਬਾਬ ਤੇ ਤੇ ਆਪਾਂ ਨੇ ਹੁਣ ਪੀਜ਼ਾ ਇੱਕ ਹੋਰ ਬਣਾਇਆ। ਕਹਿੰਦੇ ਇੱਕ ਪੀਜ਼ਾ ਕੁਛ ਨਾ ਕਹਿੰਦਾ, ਮੈਂ ਸਾਈਡ ਕਹਿੰਦਾ ਵੀ ਪਾਪਾ ਇੱਕ ਪੀਜ਼ਾ ਹੋਰ ਬਣਾ ਮੈਨੂੰ। ਆਹ ਦੇਖੋ ਪੀਜ਼ਾ ਬਣਾਇਆ ਆਪਾਂ ਨੇ। ਫੁੰਗੀ ਪਾਈ ਆ ਉੱਪਰ, ਸ਼ਿਮਲਾ ਮਿਰਚਾਂ ਪਾਈਆਂ, ਲਾਲ ਮਿਰਚਾਂ ਪਾਈਆਂ, ਕਾਲੀਆਂ ਮਿਰਚਾਂ ਪਾਈਆਂ ਤੇ ਥੋੜਾ ਪਾਇਆ ਨੂਣ, ਥੋੜਾ ਪਾਇਆ ਆਪਾਂ ਤੇਲ ਐਕਸਟਰਾ ਵਰਜਨ ਦੀ ਓਲੀਵੇ। ਇਹਨੂੰ ਘੱਟ ਆਂਚ ਵਿੱਚ ਬਣਾਵਾਂਗੇ ਆਪਾਂ ਤਾਂ ਕਿ ਪੀਜ਼ਾ ਬੜਾ ਕੁਰਕੁਰਾ ਬਣੇ, ਕੈੜਾ ਜਿਹਾ। ਤੇ ਜਿਵੇਂ ਪਤਲਾ ਬਣਾਇਆ ਪੀਜ਼ਾ, ਮੈਂ ਕਿਹਾ ਵੀ ਦੋ ਪੀਸ ਹੋ ਜਾਣਾ, ਫਿਰ ਹੈਵੀ ਹੋ ਜਾਣਾ ਕੰਮ ਥੋੜ੍ਹਾ ਜਿਹਾ। ਚੱਲ ਵੇ ਭਾਈ,
ਆਟਾ ਚਾਹੀਦਾ।
ਆਟਾ ਕੋਲ ਇੱਕ ਤਕਨੀਕ ਦੱਸਾਂ ਮਿੱਤਰੋ, ਜ਼ਿਆਦਾ ਭੱਠੀ ਦੇ ਵਿੱਚ ਕਈ ਵਾਰ ਆਪਾਂ ਅੱਗ ਨਹੀਂ ਨਾ ਬਲਦੀ, ਆਪਾਂ ਘਰ ਵੀ ਧੂਣੀ ਲਾਉਂਦੇ ਅੱਗ ਨਹੀਂ ਬਲਦੀ ਹੈਗੀ, ਤਾਂ ਉੱਥੇ ਆਪਾਂ ਤੇਲ ਹੀ ਵਰਤ ਸਕਦੇ ਹਾਂ। ਤੇ ਆਪਾਂ ਚੀਨੀ ਦੇਖੋ, ਇਹ 'ਚ ਖੰਡ ਹੈ ਚੀਨੀ, ਆਪਾਂ ਇਹ ਵੀ ਵਰਤ ਸਕਦੇ ਹਾਂ। ਦੇਖੋ ਮੈਂ ਫੋਰ ਨੂੰ ਸਿੱਟਣੀ ਚੀਨੀ, ਅੱਗ ਦੀ ਲਾਟਾਂ ਨਿਕਲਣੇ, ਦੇਖਿਓ ਉਹ ਦੇਖੋ। ਕਈ ਵਾਰ ਚੁੱਲ੍ਹੇ 'ਚ ਅੱਗ ਨਹੀਂ ਬਲਦੀ ਹੁੰਦੀ ਜਾਂ ਲੋਹੜੀ ਆਉਣੀ ਆ, ਉਹ ਦਿੱਕਤ ਆਉਣੀ ਆ, ਮੁੱਠੀ ਚੀਨੀ ਸਿੱਟੋ। ਵੈਸੇ ਚੀਨੀ ਮਹਿੰਗੀ ਬਹੁਤ ਆ ਪੰਜਾਬ 'ਚ ਆਪਣੇ, ਪਰ ਮਾੜੀ ਸਿੱਟ ਦਿਓ ਅੱਗ ਬਲ ਜਾਂਦੀ ਆ। ਚਲੋ ਕਰੋ ਵੀ ਚੈੱਕ ਪੀਜ਼ਾ, ਪਤਲਾ ਬਿਲਕੁਲ ਐਨ ਬਿਲਕੁਲ ਐਨ ਪੀਜ਼ਾ ਮਿੱਤਰੋ ਐਨ। ਇਹ ਵੇਲਣੇ ਦਾ ਵੇਲੇ ਪੀਜ਼ਾ ਆਪਾਂ ਨੂੰ। ਆ ਦੇਖੋ ਜਮੀ ਐਨ ਪਾਪੜ ਬਣਿਆ ਹੋਇਆ, ਐ ਫੁੱਟਦਾ ਤਾਂ ਕਾਲੀਆਂ ਮਿਰਚਾਂ ਵਿੱਚ ਲਾਲ ਮਿਰਚਾਂ ਵੀ, ਗੱਲਬਾਤ ਐਨ ਸਿਰੇ ਵਾਲੀ ਹੋਈ ਆ। ਲੈ ਬੱਟੇ ਉਹ ਦੇਖਿਆ।
Consegniamo.
Gurshan Singh ਮਿੱਤਰੋ ਚੱਲੇ ਆਪਣੇ ਘਰ ਨੂੰ ਸੌਣ ਵਾਸਤੇ ਤੇ ਟਾਈਮ ਦੀ ਗੱਲ ਕਰੀਏ, ਟਾਈਮ ਨਾ ਨੌ ਵੱਜਣ ਦੇ ਵਿੱਚ ਦਸ ਕੁ ਮਿੰਟ ਰਹਿ ਗਏ ਆ ਤੇ ਹੁਣ ਜਾ ਕੇ ਸੌਂਗਾ, ਨਾਨਾ ਨੀਨਾ ਕਰੂਗਾ ਤਾਂ ਜਾ ਕੇ ਸਵੇਰੇ ਉੱਠਣਾ ਹੈ। ਕਿੰਨੇ ਉੱਠਣਾ?
ਛੇ ਵਜੇ।
ਛੇ ਵਜੇ। ਹੁਣ ਤੱਕ ਉੱਠਦਾ ਰਿਹਾ ਨੌ ਵਜੇ, ਸਾਢੇ ਨੌ ਵਜੇ, ਦਸ ਵਜੇ ਆਪਣੀ ਮਰਜ਼ੀ ਦੇ ਨਾਲ, ਤੇ ਕੱਲ੍ਹ ਉੱਠਣਾ ਫੋਨ ਦੀ ਘੰਟੀ ਦੇ ਅਲਾਰਮ ਦੀ ਘੰਟੀ ਦੇ ਨਾਲ ਛੇ ਵਜੇ। ਠੀਕ ਹੈ ਪੁੱਤ? ਪਰ ਇਹ ਵੀ ਕੱਲ੍ਹ ਨੂੰ ਛੁੱਟੀ ਸਕੂਲ ਟਾਈਮ ਹੋ ਜਾਣੀ ਹੈ ਨਾ, ਆਪਾਂ ਚੱਲਾਂਗੇ ਕੱਲ੍ਹ ਨੂੰ ਗੁਰਸ਼ਾਨ ਨੂੰ ਸਕੂਲ ਤੋਂ ਲੈਣ ਵਾਸਤੇ। ਠੀਕ ਹੈ ਪੁੱਤਰੀ? Good night, ਬਾਈ।
bye.
ਚੱਲੀਏ ਵੀ ਘਰ ਨੂੰ।
ਹਾਂਜੀ।
ਟਾਈਮ ਇੱਥੋਂ ਦਾ ਕਿੰਨਾ ਟਾਈਮ? ਬਾਈ ਵੱਜ ਗਏ ਸਤਾਰਾਂ ਮਿੰਟ ਹੋ ਗਏ ਆ ਤੇ ਆਪਣਾ ਕੰਮਕਾਰ ਸਾਰਾ ਨਿਬੜ ਗਿਆ। ਕਬਾਬ ਵੀ ਆਪਾਂ ਚੱਕਤਾ ਆਪਣਾ ਤੇ ਬੰਕ ਬੁੰਕ ਐਨ ਟਿਚ ਵਿੱਚ ਸਾਫ਼ ਕਰਤੀ ਆ ਤੇ ਸਿਸਟਮ ਆਪਣਾ ਸਾਰਾ ਆਪਾਂ ਨੇ ਕਰਤਾ ਆਪਣਾ ਕਲੋਜ਼। ਅੱਜ ਕੰਮ ਥੋੜਾ ਟਾਈਮ ਨਾਲ ਆਪਣਾ ਫਿਨਿਸ਼ ਹੋ ਗਿਆ। ਕੱਲ੍ਹ ਨੂੰ ਸਕੂਲ ਲੱਗਣੇ ਨਾ ਤੇ ਬੱਚੇ ਟਾਈਮ ਨਾਲ ਸੌਂ ਜਾਂਦੇ ਤੇ ਮਾਂ-ਬਾਪ ਵੀ ਸੌਂ ਜਾਂਦੇ ਆ, ਇਸ ਕਰਕੇ ਟਾਈਮ ਦੇ ਨਾਲ ਹੀ ਅਸੀਂ ਵਿਹਲੇ ਹੋ ਗਏ ਤੇ ਕੰਮ ਕਾਰ ਜਿੰਨਾ ਸੋਚਿਆ ਸੀ ਓਨਾ ਕੰਮ ਨਹੀਂ ਅੱਜ ਹੋਇਆ। ਕੰਮ ਘੱਟ ਹੋਇਆ, ਉਮੀਦ ਤੋਂ ਥੋੜ੍ਹਾ ਘਟਿਆ ਕੰਮ। ਜੇ ਨਾ ਫੇਸਤਾ ਹੋਵੇ ਤੇ ਦੂਜੇ ਦਿਨ ਸਕੂਲ ਨਾ ਲੱਗਣ ਹੋਣ, ਫਿਰ ਕੰਮ ਬਹੁਤ ਜ਼ਿਆਦਾ ਹੁੰਦਾ। ਜਿਵੇਂ ਅੱਜ ਫੇਸਤਾ ਸੀਗਾ ਤੇ ਕੱਲ੍ਹ ਨੂੰ ਸਕੂਲ ਲੱਗਣੇ ਆ, ਤਾਂ ਕਰਕੇ ਉਹ ਦੋ ਚੀਜ਼ਾਂ ਵਿੱਚ ਰਲ ਗਈਆਂ ਤੇ ਕੰਮ ਕਾਰ ਉਸ ਲੈਵਲ ਦਾ ਨਹੀਂ ਹੋਇਆ। ਚਲੋ ਬਾਕੀ ਜੋ ਵੀ ਹੋਇਆ ਬਾਬੇ ਕਿਰਪਾ ਨਾਲ ਬੜਾ ਵਧੀਆ ਹੋਇਆ। ਤੇ ਹੁਣ ਆਪਾਂ ਵੀ ਚੱਲਦੇ ਘਰ ਨੂੰ, ਰੋਟੀ ਪਾਣੀ ਖਾਂਦੇ ਆ, ਦਵਾਈ ਲੈਂਦੇ ਹੋਰ, ਸਰੀਰ ਨੂੰ ਕਰਨਾ ਕੰਡੇ ਤੇ। ਅੱਜ ਦਾ Vlog ਇੱਥੇ ਬੰਦ ਕਰਦਾ। ਜਿਹੜਾ ਕੱਲ੍ਹ ਦਾ Vlog ਮਿੱਤਰੋ ਹੋਣਾ ਬੜਾ ਜ਼ਿਆਦਾ ਇੰਟਰਸਟਿੰਗ ਹੋਣਾ। ਕੱਲ੍ਹ ਦਾ ਇੱਕ ਦਿਨ ਹੋਰ ਸੀਗਾ ਸਾਡੀ ਲਾਈਫ ਦੇ ਵਿੱਚ ਅਸੀਂ, ਤੇ ਉਹ ਤੁਹਾਨੂੰ ਕੱਲ੍ਹ ਨੂੰ Vlog ਦੇਖਣ ਨੂੰ ਮਿਲੂਗਾ। ਤੇ ਕੀ ਕਰਾਂਗੇ ਆਪਾਂ, ਕਿੱਥੇ ਜਾਵਾਂਗੇ, ਕਿਹੜਾ ਦਿਨ ਸਾਡੀ ਲਾਈਫ ਦਾ ਹਨਾ ਸਪੈਸ਼ਲ ਦਿਨ ਹੈ, ਖਾਸ ਦਿਨ ਹੈ, ਉਹ ਤੁਹਾਨੂੰ ਆਪਾਂ ਕੱਲ੍ਹ ਦੇ Vlog ਦਿਖਾਵਾਂਗੇ।
ਸਾਡੀ ਲਾਈਫ ਦਾ ਖਾਸ ਦਿਨ, ਹਾਂਜੀ।
ਜੇ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।